ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਤੁਹਾਡਾ ਸਾਡੇ YouTube channel ਤੇ ਜੀ। ਲੋ ਜੀ, ਆਫਰ ਵਾਲੇ ਆਰਟੀਕਲ ਆਏ ਆ ਜੀ। ਸਾਢੇ ਚਾਰ ਸੌ ਦੀ ਰੇਂਜ 'ਚ ਸੂਟ ਜਿਹੜਾ ਚੱਲ ਰਿਹਾ ਆਪਣਾ ਆਫਰ ਪ੍ਰਾਈਸ ਜੀ ਨੌਂ ਸੌ ਦੇ ਦੋ, ਸਾਢੇ ਚਾਰ ਸੌ ਦਾ ਇੱਕ। ਕੱਲਾ ਕੱਲਾ ਪੀਸ ਓਪਨ ਕਰਕੇ ਦਿਖਾਵਾਂ, ਵੀਡੀਓ ਲਾਸਟ ਤੱਕ ਦੇਖ ਲਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸਾਰਿਆਂ ਨੂੰ ਬੇਨਤੀ ਹੈ। ਲੋ ਜੀ, ਡਿਜ਼ਾਈਨ ਆਪਾਂ ਓਪਨ ਕਰਨ ਲੱਗੇ ਆ ਸਾਰੇ ਹੁਣ ਪ੍ਰੋਪਰ। ਤੁਸੀਂ ਵੀਡੀਓ ਬਸ ਲਾਸਟ ਤੱਕ ਦੇਖਿਓ, ਤੁਹਾਨੂੰ ਕੱਲਾ ਕੱਲਾ ਡਿਜ਼ਾਈਨ, ਕੱਲਾ ਕੱਲਾ ਰੰਗ ਓਪਨ ਕਰਕੇ ਦਿਖਾਊਂਗਾ। ਮੇਰੀ ਸਭ ਨੂੰ ਬੇਨਤੀ ਹੈ ਕਿ ਸਾਢੇ ਚਾਰ ਸੌ ਦਾ ਸਟਾਕ ਜਿੰਨੇ ਲੈਣਾ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਣ। ਬੜੇ ਸੋਹਣੇ ਪੀਸ ਆਏ ਨੇ। ਲੋ ਜੀ, ਪਹਿਲਾ ਡਿਜ਼ਾਈਨ ਓਪਨ ਕਰਨ ਲੱਗਿਆ, ਬੜਾ ਪਿਆਰਾ। ਲੋ ਜੀ, ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਹੈ। ਨੈਕ ਬੜਾ ਸੋਹਣਾ ਬਣਿਆ ਹੋਇਆ। ਸਾਢੇ ਚਾਰ ਸੌ ਪ੍ਰਾਈਸ, ਨੌਂ ਸੌ ਦੋ, ਸਾਢੇ ਚਾਰ ਸੌ ਦਾ ਇੱਕ। ਚਾਹੇ ਤੁਸੀਂ ਸਿੰਗਲ ਵੀ ਬਾਏ ਕਰ ਸਕਦੇ ਹੋ, ਸਿੰਗਲ ਵੀ ਦੇ ਦਾਂਗੇ। ਲੋ ਜੀ, ਮੈਚਿੰਗ ਬੋਟਮ, ਚਾਰ ਰੰਗ ਆਣਗੇ ਇਸ ਡਿਜ਼ਾਈਨ ਦੇ ਵਿੱਚ, ਬੜੇ ਸੋਹਣੇ। ਦੁਪੱਟਾ ਨਾਲ ਮਲ ਕਾਟਨ ਦਾ, ਪਿਓਰ ਕਾਟਨ ਦਾ ਦੁਪੱਟਾ, ਵਧੀਆ ਕੁਆਲਿਟੀ ਦਾ, ਖੁੱਲਾ ਡੁੱਲਾ ਦੁਪੱਟਾ ਆਏਗਾ। ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਬਣਿਆ ਹੋਇਆ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਸ ਦੇ ਵਿੱਚ ਕਲਰ ਆਣਗੇ ਚਾਰ, ਚਾਰੇ ਰੰਗ ਪਿਆਰੇ ਨੇ। ਇੱਕ ਆਏਗਾ ਲੈਮਨ ਕਲਰ, ਇੱਕ ਆ ਗਿਆ ਲੈਮਨ ਜੀ, ਇੱਕ ਆ ਗਿਆ ਪੀਚ ਕਲਰ, ਨੀਚੇ ਗਾਜਰੀ ਆ ਗਿਆ, ਇੱਕ ਲੈਮਨ ਆ ਗਿਆ, ਇੱਕ ਆਏਗਾ ਪੀਚ ਤੇ ਇੱਕ ਆ ਬੜਾ ਸੋਹਣਾ ਕਲਰ ਹੈ, ਨਵਾਂ ਜਿਹਾ ਰੰਗ ਹੈ, ਪਿਸਤਾ ਜਿਹਾ ਕਲਰ। ਚਾਰ ਰੰਗ ਇਹਦੇ ਵਿੱਚ ਆ ਗਏ ਜੀ। ਨੈਕਸਟ ਡਿਜ਼ਾਈਨ ਆਏਗਾ ਜਿਹੜਾ ਬੜਾ ਪਿਆਰਾ, ਉਹ ਆਹ ਵਾਲਾ ਡਿਜੀਟਲ ਪ੍ਰਿੰਟ ਦਾ ਡਿਜ਼ਾਈਨ। ਕੁਆਲਿਟੀ ਔਸਮ ਹੋਏਗੀ ਜੀ। ਸਾਢੇ ਚਾਰ ਸੌ ਦੀ ਮਾਰਕੀਟ ਪ੍ਰਾਈਸ ਪੰਜ ਸੌ ਪੰਜਾਹ ਕੋਈ ਛੇ ਸੌ, ਆਪਾਂ ਛੇ ਸੌ ਪੰਜਾਹ ਪੰਜ ਸੌ ਦੀ ਰੇਂਜ ਨਹੀਂ ਵੇਚਣਾ, ਆਪਾਂ ਵੇਚਣਾ ਸਾਢੇ ਚਾਰ ਸੌ ਰੁਪਏ, ਫੁੱਲ ਚੈਲੰਜ ਨਾਲ, ਫੁੱਲ ਚੈਲੰਜ ਨਾਲ ਸਾਢੇ ਚਾਰ ਸੌ ਰੁਪਏ ਰੇਟ ਦੇਣਾ। ਲੋ ਜੀ, ਚੈਲੰਜ ਆਪਣਾ ਪੂਰਾ, ਸਾਢੇ ਚਾਰ ਸੌ ਰੇਂਜ ਕੋਈ ਦੇ ਦੇ ਵਿਰਾਸਤ ਦਾ ਮਾਲ ਜੀ। ਇਹਦੇ ਵਿੱਚ ਵੀ ਚਾਰ ਰੰਗ ਆਣਗੇ ਜੀ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਬੀਡਸ ਦਾ ਕੰਮ ਆ ਗਿਆ। ਇਸ ਚ ਕਲਰ ਆਏਗਾ ਜੀ ਇੱਕ ਬੜਾ ਪਿਆਰਾ ਪੈਰਟ ਕਲਰ, ਲਾਈਟ ਪੈਰਟ ਜਿਹਾ ਕਲਰ ਹੈ, ਨਵਾਂ ਰੰਗ ਹੈ। ਇੱਕ ਰੰਗ ਆਏਗਾ ਜੀ ਸਕਾਈ ਕਲਰ, ਇੱਕ ਰੰਗ ਆਏਗਾ ਇਹਦੇ ਚ ਬੇਬੀ ਪਿੰਕ ਕਲਰ ਜੀ। ਸੋ ਚਾਰ ਰੰਗ ਇਹਦੇ ਵਿੱਚ ਆ ਗਏ। ਜਿਹੜਾ ਵੀ ਤੁਹਾਨੂੰ ਚਾਹੀਦਾ ਹੈ ਨਾ, ਸਕਰੀਨਸ਼ਾਟ ਲਈ ਚੱਲਿਓ। ਮੈਂ ਕੱਲਾ ਕੱਲਾ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾਊਂਗਾ। ਵੀਡੀਓ ਮੇਰੀ ਪੂਰੀ ਦੇਖਿਓ ਲਾਸਟ ਤੱਕ। ਆ ਵੀ ਚੱਕ ਅੱਜ ਆ ਦੇਖੋ ਕਿੰਨੇ ਸੋਹਣੇ, ਦਿਖਾ ਦਿਓ ਇੱਕ ਵਾਰੀ, ਨਿਗਾਹ ਕਰਾ ਦਿਓ। ਲੋ ਜੀ, ਨੈਕਸਟ ਡਿਜ਼ਾਈਨ ਦਿਖਾਣਾ ਤੁਹਾਨੂੰ ਮੈਂ ਬੜਾ ਪਿਆਰਾ, ਆਹ ਵਾਲਾ design, super hit article. Designing check ਕਰੋ। ਸਾਢੇ ਚਾਰ ਸੌ ਰੇਂਜ ਆ ਆਈਟਮਾਂ ਨਹੀਂ ਮਿਲਦੀਆਂ। ਆ ਦੇਖੋ, ਸਾਢੇ ਚਾਰ ਸੌ ਰੇਂਜ ਬਹੁਤ ਸੋਹਣੇ ਪੀਸ ਨੇ। ਇਹਦੇ ਵਿੱਚ ਵੀ ਚਾਰ ਰੰਗ ਮਿਲਣਗੇ ਤੁਹਾਨੂੰ, ਤਿੰਨ ਚਾਰ। ਬਸ ਵੀਡੀਓ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਜਿੰਨੇ ਸੂਟ ਲੈਣੇ ਆ ਉਹ ਤਾਂ ਲਾਸਟ ਤੱਕ ਦੇਖਣਗੇ। ਆ ਲਓ, ਪੀਸ ਚੈੱਕ ਕਰੋ, ਕਿੱਡਾ ਸੋਹਣਾ ਪੀਸ, ਅਲਟੀਮੇਟ ਪੀਸ। ਇਸ ਦੇ ਵਿੱਚ ਇੱਕ ਕਲਰ ਆਏਗਾ ਮਾਊਸ ਕਲਰ, ਗ੍ਰੇ ਜਿਹਾ ਕਲਰ, ਨਵਾਂ ਜਿਹਾ ਰੰਗ ਹੈ। ਇੱਕ ਆਏਗਾ ਜੀ ਗਾਜਰੀ ਕਲਰ। ਤਿੰਨ ਰੰਗ ਇਹਦੇ ਚ ਆ ਗਏ ਜੀ। ਬੜਾ ਸੋਹਣਾ ਆਰਟੀਕਲ ਹੈ। ਸਾਢੇ ਚਾਰ ਸੌ ਪ੍ਰਾਈਸ ਰਹੇਗਾ, ਨੌਂ ਸੌ ਦੋ। ਲੋ ਜੀ, ਨੈਕਸਟ ਆਏਗਾ ਬੜਾ ਸੋਹਣਾ ਸੋਲੋ ਪੀਸ। ਪੀਸ ਆਇਆ ਚਾਰ, ਪਰ ਆਇਆ ਸੋਲੋ ਹੈ। ਸਪੈਸ਼ਲ ਕਰੀਮ ਕਲਰ, ਬੜਾ ਪਿਆਰਾ ਪ੍ਰਿੰਟ ਹੈ, ਬੜਾ ਪਿਆਰੀ ਡਿਜ਼ਾਈਨਿੰਗ ਹੈ, ਯੂਨੀਕ। ਇਹ ਸੂਟ ਦੋ ਹਜ਼ਾਰ ਦੀ ਰੇਂਜ ਚ ਮਿਲੇਗਾ ਤੁਹਾਨੂੰ ਮਾਰਕੀਟ 'ਚ।
ਆ ਲਓ, ਸੇਮ ਡਿਜ਼ਾਈਨ ਆਪਾਂ ਸਾਢੇ ਚਾਰ ਸੌ ਦੇ ਦੇਣਾ। ਆ ਦੇਖੋ, ਪੀਸ ਚੈੱਕ ਕਰੋ, ਕਿੰਨਾ ਸੋਹਣਾ ਪੀਸ ਹੈ। ਆ ਦੇਖੋ, ਦੁਪੱਟਾ ਦੇਖੋ ਕਿੰਨਾ ਪਿਆਰਾ। ਸੋਲੋ ਪੀਸ ਆਏਗਾ ਜੀ, ਚਾਹੇ ਚਾਰ ਪੀਸ ਲੈ ਲਿਓ, ਅਲਟੀਮੇਟ ਪੀਸ ਆ, ਸਾਢੇ ਚਾਰ ਸੌ ਪ੍ਰਾਈਸ। ਲੋ ਜੀ, ਨੈਕਸਟ ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਡਿਜ਼ਾਈਨ ਸੁਪਰ ਹਿੱਟ ਚੱਲ ਰਿਹਾ ਆਪਣਾ। ਆ ਲਓ, ਇਹ ਪਹਿਲਾਂ ਸਕਿਨ ਚਾਰਟ ਤੇ ਆਇਆ ਸੀਗਾ, ਹੁਣ ਕਲਰਫੁਲ ਤੇ ਆਇਆ। ਪੀਸ ਚੈੱਕ ਕਰੋ ਕਿੰਨਾ ਸੋਹਣਾ। ਨੈਕ ਤੇ ਬਟਨ ਲੱਗੇ ਹੋਏ ਆ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਮੈਚਿੰਗ ਬਾਟਮ ਆਏਗੀ, ਵਧੀਆ ਕੁਆਲਿਟੀ ਹੋਏਗੀ। ਆ ਲਓ, ਦੁਪੱਟਾ ਨਾਲ ਕਾਟਨ ਦਾ। ਆ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਅਜੇ ਪੀਸ ਫਰੈਸ਼ ਹੀ ਆ ਰਿਹਾ, ਅਲਟੀਮੇਟ ਪੀਸ ਹੈ। ਸਾਢੇ ਚਾਰ ਸੌ ਰੇਂਜ ਨਖਰੇ ਕਰਦੇ ਆ ਸੂਟ ਇਹ। ਆ ਦੇਖੋ, ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆਏਗਾ ਪੀਚ ਰੰਗ, ਇੱਕ ਆਏਗਾ ਪਿਸਤਾ ਕਲਰ। ਜਿਹੜਾ ਕਲਰ ਚਾਹੀਦਾ ਸਕਰੀਨਸ਼ਾਟ ਲੈ ਲਿਓ ਬਸ ਆਪਣਾ। ਲੋ ਜੀ, ਇੱਕ ਆਏਗਾ ਬੇਬੀ ਪਿੰਕ। ਸਾਢੇ ਚਾਰ ਸੌ ਪ੍ਰਾਈਸ ਹੈ ਜੀ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ, ਬੜਾ ਸੋਹਣਾ ਡਿਜ਼ਾਈਨ ਹੈ, ਅਲਟੀਮੇਟ ਡਿਜ਼ਾਈਨ ਹੈ। ਚੈੱਕ ਕਰੋ ਕਿੰਨਾ ਪਿਆਰਾ ਡਿਜ਼ਾਈਨ ਹੈ। ਆ ਦੇਖੋ, ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਲਾਈਨਾਂ ਵਾਲੀ ਸ਼ਰਟ ਆਏਗੀ, ਮੈਚਿੰਗ ਪ੍ਰਿੰਟਡ ਬਾਟਮ ਆਏਗੀ ਇਸ ਨਾਲ, ਪ੍ਰਿੰਟ ਸਲਵਾਰ ਹੈ ਇਹਦੇ ਨਾਲ। ਇਹਦਾ ਦੁਪੱਟਾ ਵੀ ਬਹੁਤ ਸੋਹਣਾ। ਇਸ ਦੇ ਵਿੱਚ ਵੀ ਚਾਰ ਰੰਗ ਨੇ, ਤੁਹਾਨੂੰ ਸਾਰੇ ਦਿਖਾਊਂਗਾ। ਪੀਸ ਚੈੱਕ ਕਰੋ ਕਿੰਨਾ ਸੋਹਣਾ ਬਣਾ ਹੋਇਆ। ਆਏ ਹਾਏ, ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਦੁਪੱਟਾ ਬਹੁਤ ਸੋਹਣਾ, ਕਲਰ ਸ਼ੇਡ ਚਾਰ ਜੀ, ਚਾਰੇ ਰੰਗ ਸੋਹਣੇ। ਇੱਕ ਆਏਗਾ ਮਹਿੰਦੀ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਯੈਲੋ ਕਲਰ, ਆ ਵੀ ਕਲਰ ਬਹੁਤ ਸੋਹਣਾ। ਤੇ ਇੱਕ ਆਏਗਾ ਗ੍ਰੇ ਕਲਰ। ਚਾਰ ਰੰਗ ਇਹਦੇ ਵਿੱਚ ਆ ਗਏ। ਬੜਾ ਸੋਹਣਾ ਆਰਟੀਕਲ, ਸਾਢੇ ਚਾਰ ਸੌ ਪ੍ਰਾਈਸ, ਬਿਊਟੀਫੁਲ। ਲੋ ਜੀ, ਨੈਕਸਟ ਆਏਗਾ ਬੜਾ ਸੋਹਣਾ ਤੇ ਡਿਫਰੈਂਟ। ਲੋ ਜੀ, ਜੈਪੁਰੀ ਪ੍ਰਿੰਟ, ਬਾਂਦਨੀ ਪ੍ਰਿੰਟ, ਬਹੁਤ ਹੀ ਪਿਆਰਾ। ਚੈੱਕ ਕਰੋ, ਆਏਗੀ ਸ਼ਰਟ, ਨੈਕ ਦਿਖਾ ਦਿਓ, ਨੈਕ ਬਹੁਤ ਸੋਹਣਾ ਬਣਿਆ ਹੋਇਆ, ਮੈਚਿੰਗ ਬਾਟਮ ਆਏਗੀ। ਆਹ ਦੁਪੱਟਾ ਆਏਗਾ ਜੈਪੁਰੀ ਪ੍ਰਿੰਟ 'ਚ, ਕਿੰਨਾ ਪਿਆਰਾ ਦੁਪੱਟਾ ਦੇਖੋ। ਸਾਢੇ ਚਾਰ ਸੌ ਰੇਂਜ 'ਚ ਨਹੀਂ ਮਿਲਦਾ, ਸਟਾਕ ਨਹੀਂ ਮਿਲਦਾ, ਕਿਉਂਕਿ ਡੇਢ ਸੌ ਰੁਪਏ ਦਾ ਇਕੱਲਾ ਦੁਪੱਟਾ ਹੀ ਹੈ, ਪਿੱਛੇ ਰਹਿ ਕੀ ਗਿਆ। ਸੁਪਰ ਹਿੱਟ ਆਰਟੀਕਲ ਹੈ। ਆ ਦੇਖੋ, ਕਲਰ ਚੈੱਕ ਕਰੋ, ਇੱਕ ਬਲੈਕ ਕਲਰ ਆ ਗਿਆ ਤੇ ਇੱਕ ਆਏਗਾ ਸਕਿਨ ਗੋਲਡਨ ਕਲਰ। ਕਿੰਨਾ ਪਿਆਰਾ ਕਲਰ ਹੈ, ਅਲਟੀਮੇਟ ਕਲਰ ਆਏਗਾ। ਲੋ ਜੀ, ਨੈਕਸਟ ਆਏਗਾ ਬੜਾ ਸੋਹਣਾ design, super hit article, mustard colour open ਕਰ ਰਿਹਾ ਮੈਂ, ਇਹਦੇ ਚਾਰ ਰੰਗ ਨੇ, ਬੜਾ ਪਿਆਰਾ ਆਰਟੀਕਲ ਹੈ। ਨੈਕ ਚੈੱਕ ਕਰਾਓ, ਨੈਕ ਤੇ ਹੈਂਡ ਵਰਕ ਵੀ ਹੈ ਹਲਕਾ ਜਿਹਾ, ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਲੈਸ ਵਰਕ ਕਰੀ ਹੋਈ ਹੈ, ਮੈਚਿੰਗ ਬਾਟਮ ਆਏਗੀ, ਦੁਪੱਟਾ ਪ੍ਰਿੰਟਡ ਹੀ ਆਊਗਾ। ਦੁਪੱਟੇ ਬੜੇ ਸੋਹਣੇ ਆ ਇਹਨਾਂ ਦੇ। ਆ ਦੇਖੋ, ਦੁਪੱਟੇ ਦੀ ਪ੍ਰਿੰਟਿੰਗ ਤੁਹਾਨੂੰ ਓਪਨ ਕਰਕੇ ਦਿਖਾ ਰਿਹਾ ਪ੍ਰੋਪਰ। ਆ ਦੇਖੋ ਕਿੰਨਾ ਪਿਆਰਾ ਪ੍ਰਿੰਟ ਦੁਪੱਟਾ। ਇਹਦੇ ਵਿੱਚ ਕਲਰ ਸ਼ੇਡ ਚਾਰ ਜੀ। ਇੱਕ ਆਏਗਾ ਪੀਚ ਰੰਗ, ਕਿੰਨਾ ਪਿਆਰਾ ਪ੍ਰਿੰਟ ਹੈ। ਇੱਕ ਆਏਗਾ ਗ੍ਰੇ ਰੰਗ, ਇੱਕ ਆਏਗਾ ਮਾਊਸ ਕਲਰ।
ਸਾਢੇ ਚਾਰ ਸੌ ਪ੍ਰਾਈਸ ਜੀ। ਲੋ ਜੀ, ਨੈਕਸਟ ਇੱਕ ਆ ਵੀ ਸੀਗਾ ਜੀ, ਯੈਲੋ ਸੀਗਾ ਸੋਲੋ। ਆ ਯੈਲੋ ਆਏਗਾ ਸੋਲੋ, ਇਹ ਉਹੀ ਆ ਜੈਪੁਰੀ ਪ੍ਰਿੰਟ ਵਾਲਾ। ਲੋ ਜੀ, ਨੈਕਸਟ ਆਏਗਾ ਡਿਜ਼ਾਈਨ, ਬੜਾ ਸੋਹਣਾ ਡਿਜ਼ਾਈਨ ਜੀ, ਸੁਪਰ ਹਿੱਟ ਡਿਜ਼ਾਈਨ। ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਹਲੋ, ਸ਼ਰਟ ਜੀ, ਮੈਚਿੰਗ ਬਾਟਮ ਜੀ, ਆ ਦੁਪੱਟਾ ਜੀ ਨਾਲ। ਕਿੰਨਾ ਪਿਆਰਾ ਪ੍ਰਿੰਟ ਹੈ, ਕਿੰਨਾ ਪਿਆਰਾ ਡਿਜ਼ਾਈਨ ਹੈ। ਆ ਦੇਖੋ, ਆ ਦੁਪੱਟਾ ਆ ਗਿਆ ਜੀ। ਇਹਦੇ ਵਿੱਚ ਚਾਰ ਰੰਗ ਮਿਲਣਗੇ ਤੁਹਾਨੂੰ, ਚਾਰੇ ਰੰਗ ਸੋਹਣੇ ਨੇ। ਇੱਕ ਗਾਜਰੀ ਕਲਰ ਆਏਗਾ ਜੀ ਇਹਦੇ 'ਚ, ਇੱਕ ਆਏਗਾ ਰਾਮਾ ਗ੍ਰੀਨ, ਆ ਲਓ, ਇੱਕ ਆਏਗਾ ਜੀ ਯੈਲੋ। ਸਾਢੇ ਚਾਰ ਸੌ ਰੇਂਜ 'ਚ। ਡਿਜ਼ਾਈਨ ਤੁਹਾਨੂੰ ਸਾਰੇ ਓਪਨ ਕਰਕੇ ਦਿਖਾ ਰਿਹਾ ਬਾ। ਵੀਡੀਓ ਮੇਰੀ ਸ਼ੇਅਰ ਕਰ ਦਿਓ, ਬਹੁਤ ਬਹੁਤ ਧੰਨਵਾਦ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਜਿੰਨੇ ਆਪਣੇ ਫਾਇਦੇ ਕਰਵਾਉਣੇ ਆ। ਲੋ ਜੀ, ਆਹ ਡਿਜ਼ਾਈਨ ਚੈੱਕ ਕਰੋ, ਕਿੱਡਾ ਪਿਆਰਾ ਡਿਜ਼ਾਈਨ ਹੈ। ਇਸ 'ਚ ਕਲਰ ਮਿਲਣਗੇ ਚਾਰ, ਚਾਰੇ ਰੰਗ ਬੜੇ ਸੋਹਣੇ ਨੇ। ਇਹ ਗਾਜਰੀ ਰੈੱਡ ਜਿਹਾ ਕਲਰ ਹੈ, ਰੈੱਡ ਨਹੀਂ ਕਹਿ ਸਕਦੇ ਆਪਾਂ, ਪ੍ਰੋਪਰ ਗਾਜਰੀ ਕਲਰ ਹੈ ਇਹ। ਦੁਪੱਟਾ ਬਹੁਤ ਸੋਹਣਾ ਹੈ। ਹਜੇ ਪੀਸ ਫਰੈਸ਼ ਆਇਆ, ਦੁਪੱਟੇ ਤਾਂ ਔਖੇ ਖੁੱਲਦੇ ਆ। ਆ ਦੇਖੋ, ਇਹ ਤੋੜ ਤੋਂ ਬਾਅਦ ਸੌਫਟ ਹੋ ਜਾਂਦਾ, ਵੈਸੇ ਵੀ ਸੌਫਟ ਆ ਦੁਪੱਟਾ। ਇਹਦੇ ਚਾਰ ਰੰਗ ਆਣਗੇ ਜੀ, ਯੈਲੋ, ਵਾਈਨ ਤੇ ਇੱਕ ਆ ਨਵਾਂ ਜਿਹਾ ਰੰਗ ਹੈ, ਮੋਰ ਪੰਖੀ ਆ। ਲੋ ਜੀ, ਨੈਕਸਟ ਆਏਗਾ ਡਿਜ਼ਾਈਨ, ਲਾਸਟ ਡਿਜ਼ਾਈਨ ਆਏਗਾ ਜੀ ਆਹ ਵਾਲਾ। ਇਹ ਦੋ ਪੀਸ ਆਏ ਆ, ਹਲੋ, ਪੀਸ ਚਾਰ ਆਏ ਆ ਪਰ ਦੋ ਰੰਗ ਆਏ ਆ। ਆ ਨੈਕ ਦਿਖਾਓ, ਨੈਕ ਤੇ ਹੈਂਡ ਵਰਕ। ਲੋ ਜੀ, ਮੈਚਿੰਗ ਬਾਟਮ, ਲੈਂਥ ਪੂਰੀ ਆਣੀ ਹੈ ਸੂਟਾਂ ਦੀ, ਲੈਂਥ ਘੱਟ ਨਹੀਂ ਆਉਂਦੀ। ਆ ਦੇਖੋ ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ, ਐ ਲੱਗਦਾ ਜਿਵੇਂ ਮਸਲੀਨ ਦਾ ਦੁਪੱਟਾ ਲੱਗਾ ਹੋਵੇ ਹੈ, ਕਾਟਨ ਦਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ। ਇਹਦੇ ਤੁਹਾਨੂੰ ਦੋ ਰੰਗ ਮਿਲਣਗੇ, ਇੱਕ ਆਏਗਾ ਲੈਮਨ। ਲੋ ਜੀ, ਹੁਣ ਸਭ ਨੂੰ ਬੇਨਤੀ ਹੈ ਕਿ ਮੇਰੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਦਬਾ ਦਿਓ। ਸਭ ਨੂੰ ਬੇਨਤੀ ਹੈ, ਜਿਹੜਾ ਵੀ ਹੁਣ ਤੁਹਾਨੂੰ ਚਾਹੀਦਾ ਹੋਇਆ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ ਹੈ। ਆਰਡਰ WhatsApp ਤੇ ਕਰਨਾ ਹੈ, WhatsApp ਤੇ ਮੈਨੂੰ ਡਾਇਰੈਕਟ ਮੈਸੇਜ ਕਰ ਦਿਓ। ਬਹੁਤ ਬਹੁਤ thank you ਜਿਨ੍ਹਾਂ ਨੇ ਜੁਆਇਨ ਕਰਿਆ, thank you so much.